ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਾਂਦਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘਾ ਪੁਰਾਣਾ ਇਹਨੂੰ ਤਹਿਸੀਲ ਪੈਂਦੀ ਹੈ। ਇਹਦੇ ਨੇੜੇ ਬੰਬੀਹਾ ਭਾਈ ਪਿੰਡ ਹੈ, ਇਹ ਤੋਂ ਇਲਾਵਾ ਲੰਬ ਵਾਲੀ, ਡੋਡ, ਗੰਦਾਰਾ ਇਹਦੇ ਆਸ-ਪਾਸ ਦੇ ਪਿੰਡ ਹੈ। ਸੁਖਾਨੰਦ ਵੀ ਇੱਥੇ ਨੇੜੇ ਹੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਥੋੜੇ ਜਿਹੇ ਪਸ਼ੂ ਬਾਈ ਹੋਰਾਂ ਨੇ ਘਰੇ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਅੱਜ ਇੱਕ ਇਹ ਬਿਲਕੁਲ ਤਾਜ਼ੀ ਸੂਈ ਵਹਿੜ ਵਿਕਾਊ ਕੀਤੀ ਹੈ। ਤਾਜ਼ੀ ਸੂਈ ਵੀ ਹੈ, ਸੋਹਣੇ ਢਾਂਚੇ ਦੀ, ਸੋਹਣੇ ਰੰਗ ਰੂਪ ਦੀ, ਤੇ ਬਾਕੀ ਬੱਚਾ ਵੀ ਨਾਲ ਕਰਮ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ ਹੈ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਵਹਿੜ, ਇਹ ਗਾਂ ਪਸੰਦ ਆ ਜੂਗੀ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਟਾਈਮ ਜ਼ਰੂਰ ਧਿਆਨ ਚ ਲਿਆ ਦਿੰਦਾ ਕਿਉਂਕਿ ਸਵੇਰ ਇਹਦੀ ਮਿਲਕਿੰਗ ਹੋਈ ਵੀ ਹੈ ਤੇ ਵੀਡੀਓ ਜਿਹੜੀ ਮੈਂ ਬਣਾ ਰਿਹਾ ਉਹ 11:53 ਮਿੰਟ ਆ। ਤੁਸੀਂ 12 ਵਜੇ ਦੇ ਟਾਈਮ ਦੇ ਹਿਸਾਬ ਤੇ ਇਹ ਵੀਡੀਓ ਮੰਨ ਕੇ ਚੱਲੋ। ਸੋ 12 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ, ਸਵੇਰ ਦੀ ਚੋਈ ਹੋਈ ਹੈ ਇਸ ਵੈੜ ਦੀ। ਆਓ ਡਿਟੇਲ ਬਾਈ ਜੀ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਗੁਰਪ੍ਰੀਤ ਸਿੰਘ ਬਾਈ।
ਗੁਰਪ੍ਰੀਤ ਬਾਈ, ਅੱਜ ਜਿਹੜੀ ਇਹ ਵੈੜ ਵੇਚਣ ਲੱਗੇ ਹੋ, ਘਰ ਦੀ ਆਪਣੇ ਇਹ?
ਹਾਂਜੀ ਹਾਂਜੀ ਬਾਈ।
ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ, ਮੂੰਹੋਂ ਚਾਰ ਦੰਦ ਆ ਜੀ।
ਚਾਰ ਦੰਦ, ਪਹਿਲਾ ਸੂਆ।
ਹਾਂਜੀ।
ਸੀਮਨ ਡਿਟੇਲ ਕੀ ਹੈ ਬਾਈ?
ਇਹ ਡੈਨਮਾਰਕ 40 116 ਦੀ ਆਪ ਆ ਜੀ।
ਕਿਹੜੇ ਬੁੱਲ? ਬੱਚਾ ਕਿਹੜੇ ਬੁੱਲ?
ਇਹ ਸਨੋਮੈਨ ਦੀ ਵੱਛੀ ਦਿੱਤੀ ਹੈ ਇਹਨੇ ਅੱਗੇ।
ਸਨੋਮੈਨ ਦੀ ਵੱਛੀ ਹੈ।
ਹਾਂਜੀ।
ਅੱਛਾ, ਸੂਈ ਕਦੋਂ ਆ ਵੈੜ?
ਕੱਲ ਸੂਈ ਆ ਬਾਈ।
ਕੱਲ ਹੀ ਸੂਈ ਹੈ।
ਹਾਂਜੀ।
ਸਵੇਰ ਦੁੱਧ ਚੋਇਆ ਇਹਦਾ ਬਾਈ?
ਹਾਂਜੀ, ਸੁਬਾਹ ਸੂਆ ਜੀ, ਕੱਲ ਵੀ ਸ਼ਾਮ ਨੂੰ ਚੋਇਆ, ਬੱਚੇ ਨੂੰ ਚੰਗਾਤਾ ਜੀ।
ਠੀਕ ਹੈ।
ਹਾਂਜੀ।
ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਦੋਸਤੋ ਰੇਟ ਰਹੂਗਾ ਫੋਨ ਤੇ। ਤੋਰ ਦਿਓ ਬਾਈ, ਇਧਰ ਨੂੰ ਲੈ ਜਾਓ। 40 116 ਡੈਨਮਾਰਕ ਬੁੱਲ ਦੀ ਇਹ ਆਪ, ਤੇ ਇਹਨੇ ਸਨੋਮੈਨ ਦੀ ਵੱਛੀ ਨੂੰ ਜਨਮ ਦਿੱਤਾ। ਬਾਈ ਵੱਛੀ ਰੋਕ ਲਓ ਇੱਥੇ ਭਾਵੇਂ। ਸੋਹਣਾ ਕੱਦ ਆ ਦੋਸਤੋ, ਸੋਹਣਾ ਢਾਂਚਾ, ਹੱਥੀਂ ਚੁਆਈ ਵਾਲੇ ਥਣ ਹੈ। ਬਾਈ ਹੋਰੀ ਹੱਥੀਂ ਚੋਂਦੇ ਆ ਕਿਉਂਕਿ ਬਾਹਲੇ ਤਾਂ ਨਗ ਵੀਰ ਹੋਰੀ ਪਸ਼ੂ ਸੰਭਾਲਦੇ ਵੀ ਨਹੀਂਗੇ ਘਰੇ, ਚਾਰ ਕੁ ਨਗ ਹੀ ਆ, ਤਿੰਨ ਚਾਰ, ਤੇ ਉਹਨਾਂ ਦੇ ਵਿੱਚੋਂ ਹੀ ਵਹਿੜ ਵਿਕਾਊ ਹੈ। ਚਵਾਈ 'ਚ ਠੰਡੀ ਸੀਲ ਹੈ, ਬਾਕੀ ਤੁਸੀਂ ਚੋ ਕੇ ਦੇਖ ਲੈਣੀ ਹੈ। ਹਵਾਨਾ ਫਿਟਿੰਗ ਵਾਲਾ ਦੋਸਤੋ। 12 ਵਜੇ ਵੀਡੀਓ ਬਣਾ ਰਹੇ ਆ, ਸਵੇਰ ਦੀ ਚੋਈ ਹੋਈ ਹੈ ਤੇ ਉਹਦੇ ਕਰਕੇ ਹਵਾਨਾ ਹੁਣ ਦਿਖਾ ਰਹੀ ਹੈ ਜਿੰਨਾ, ਉਹ ਤੁਸੀਂ ਵੇਖ ਲਓ। ਬਾਕੀ ਹੈ ਫਿਟਿੰਗ ਵਾਲਾ ਹਵਾਨਾ ਤੇ ਵੱਛੀ ਵੀ ਬਹੁਤ ਸੋਹਣੀ ਹੈ। ਰੇਟ ਫੋਨ ਤੇ ਹੈ ਕਿਉਂਕਿ ਜਦੋਂ ਕਿਸੇ ਘਰੇਲੂ ਭਰਾ ਕੋਲੋਂ ਵੀਡੀਓ ਬਣਾਉਣੇ ਆ ਤਾਂ ਰੇਟ ਦੀ ਬੜੀ ਤਕੜੀ ਕਨਫਿਊਜ਼ਨ ਹੁੰਦੀ ਹੈ। ਸੋ ਬਿਹਤਰ ਆਪਸ਼ਨ ਇਹੀ ਹੈ ਵੀ ਜਿਹਨੇ ਇਹ ਵੈੜ ਖਰੀਦਣੀ ਹੈ, ਜਿਹਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਕਾਲ ਕਰਕੇ ਬਾਈ ਹੋਰਾਂ ਤੋਂ ਰੇਟ ਕਨਫਰਮ ਕਰ ਲਿਓ। ਬਹੁਤ ਸੋਹਣਾ ਬੱਚਾ ਦੋਸਤੋ, ਇਹਦੀ ਕੀਮਤ ਐਡ ਜ਼ਰੂਰ ਕਰਿਓ ਕਿਉਂਕਿ ਵੀਰ ਦੱਸਦੇ ਸੀ ਵੀ ਜਿਹੜੇ ਡਾਕਟਰ ਵੀਰ ਨੇ AI ਕੀਤੀ ਸੀ ਵੱਛੀ ਚੰਗੀ ਕੀਮਤ ਤੇ ਉਹ ਭਰਾ ਵੀ ਮੰਗਦਾ ਸੀਗਾ, ਕੱਲਾ ਬੱਚਾ ਵੀ ਜੇ ਬਾਈ ਹੋਰਾਂ ਨੇ ਇਹ ਵੈੜ ਰੱਖਣੀ ਹੁੰਦੀ ਤਾਂ। ਸੋ ਬਾਕੀ ਤੁਸੀਂ ਜੋੜਾ ਹੀ ਖਰੀਦਣਾ, ਗਾਂ ਖਰੀਦੋਗੇ ਤੇ ਨਾਲ ਵੱਛੀ ਇਹਦੇ ਆਉਣੀ ਆਉਣੀ ਹੈ। ਸੋ ਇਹੀ ਨਗ ਤੁਹਾਨੂੰ ਦਿਖਾਉਣਾ ਸੀ ਬਾਈ, ਹੋਰ ਤੋਰ ਦਿਓ ਅੱਗੇ ਨੂੰ ਜਾਣ। ਸੋ ਇਹਦੀ ਅਗਾੜੀ ਦੇਖ ਲਓ ਦੋਸਤੋ, ਥਣ ਸੋਹਣੇ ਆ, ਕੱਦ, ਲੰਬਾਈ, ਇਹ ਸਾਰਾ ਕੁਝ ਹੀ ਚੰਗਾ ਹੈ। ਸੋ ਇਹ ਪਹਿਲਣ ਵੈੜ ਚਾਰ ਦੰਦ, ਜਿਹਨੂੰ ਜਚੇ ਤਾਂ ਕਾਲ ਕਰਕੇ ਤੁਸੀਂ ਸੌਦਾ ਬਾਈ ਹੋਰਾਂ ਨਾਲ ਕਰ ਸਕਦੇ ਹੋ। ਲਿਆ ਵੀਰੇ ਘੁਮਾ ਲਾ।
ਸੋ ਇਹ ਪਹਿਲਣ ਵੈੜ ਹੈ, ਥਣ ਇਹਦੇ ਹੱਥੀਂ ਚੁਆਈ ਵਾਲੇ, ਤੇ ਵੱਛੀ ਜਿਹੜੀ ਆ ਸਨੋਮੈਨ ਦੀ, ਵਾਰ-ਵਾਰ ਦੇਖਣ ਨੂੰ ਜੀ ਕਰੂਗਾ। ਜਿਹਨੇ ਗਾਂ ਖਰੀਦਣੀ ਹੈ, ਜੋੜਾ ਹੀ ਬੜਾ ਸੋਹਣਾ ਤੁਹਾਡੇ ਕੋਲ ਜਾਊਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।